ਪਿਛਲੇ ਬਾਰਾਂ ਪੰਦਰਾਂ ਸਾਲਾਂ ਤੋਂ ਇਕੱਲਾ ਹੀ ਰਹਿ ਰਿਹਾ ਸੀ। ਮਦਰ ਸੀਗੇ, ਉਹ ਵੀ ਡਿਪਰੈਸ਼ਨ ਸੀ ਥੋੜੇ, ਉਹਨਾਂ ਨੇ ਸੁਸਾਈਡ ਕਰ ਲਿਆ ਸੀ ਲਾਲੀ ਵੀਰੇ ਦੀਆਂ ਅੱਖਾਂ ਦੇ ਸਾਹਮਣੇ। ਜਾਂ ਇਕੱਲਾ ਰਹਿ ਗਿਆ, ਅਪਸੈਟ ਹੋ ਗਿਆ, ਘਰ ਦੇ ਵਿੱਚ ਆਪਣੇ ਆਪ ਨੂੰ ਬੰਦ ਕਰ ਲਿਆ। ਕੋਈ ਆਂਢ ਗੁਆਂਢ ਕੋਈ ਰੋਟੀ ਦੇ ਦਿੰਦਾ, ਖਾ ਲੈਂਦੇ, ਤੇ ਨਹੀਂ ਤਾਂ ਘਰ ਦੇ ਹਾਲਾਤ ਦੇਖੋ ਤੁਸੀਂ ਕੀ ਸੀ। ਲਾਲੀ ਕੀਰਤਨ ਕਰਦਾ ਸੀ, ਬਹੁਤ ਸੋਹਣੀ ਕਥਾ ਕਰਦਾ ਸੀ, ਹਾਰਮੋਨੀਅਮ ਵਜਾਉਂਦਾ ਸੀ, ਤਬਲਾ ਵਜਾਉਂਦਾ ਸੀ, ਸਭ ਕੁਝ ਭੁੱਲ ਗਿਆ, ਸਭ ਕੁਝ ਛੱਡ ਗਿਆ।
ਹਮਾਰੇ ਕਿਰਪਾ ਕੀਜੈ ਅਲ ਮਕਰੰਦ ਚਰਨ ਕਮਲ ਸੋ।
ਫਿਰ ਲਾਲੀ ਵੀਰੇ, ਤੂੰ ਘਰੋਂ ਕਾਹਤੋਂ ਨਿਕਲਣੋਂ ਹਟ ਗਿਆ ਸੀ, ਅੰਦਰ ਹੀ ਰਹਿਣ ਲੱਗ ਗਿਆ ਸੀ? ਕਿੰਨੇ ਮਾੜੇ ਹਾਲਾਤ ਹੋ ਗਏ, ਕੀ ਗੱਲ ਹੋ ਗਈ ਸੀ?
ਅੰਦਰ ਕੋਈ ਆਉਂਦਾ ਨਹੀਂ ਸੀ ਸਾਡੇ ਕੋਲ।
ਕੋਈ ਮਿਲਦੇ ਨਹੀਂ ਸੀ ਆਉਂਦਾ?
ਹਾਂਜੀ ਹਾਂਜੀ।
ਜਦੋਂ ਗੁਰਮੀਤ ਸਿੰਘ ਲਾਲੀ ਦੀਆਂ ਅੱਖਾਂ ਦੇ ਸਾਹਮਣੇ ਉਹਦੀ ਮਾਂ ਡਿਪਰੈਸ਼ਨ ਚ ਆਈ ਹੋਈ ਆਪਣੇ ਆਪ ਨੂੰ ਅੱਗ ਲਾ ਕੇ ਮੱਚ ਜਾਂਦੀ ਆ, ਤੇ ਬਾਪ ਸ਼ਰਾਬ ਪੀਂਦਾ, ਇੱਕ ਦਿਨ ਉਹ ਵੀ ਪੂਰਾ ਹੋ ਜਾਂਦਾ, ਤਾਂ ਫਿਰ ਲਾਲੀ ਤੇ ਕੀ ਬੀਤਦੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਲਾਲੀ ਵੀਰੇ ਨੂੰ ਦੇਖੋ ਤੇ ਲਾਲੀ ਵੀਰੇ ਦੀ ਪੂਰੀ ਵੀਡੀਓ ਦੇਖੋ ਪਹਿਲਾਂ, ਜਿਸ ਹਾਲਤ 'ਚ ਵੀਰਾ ਆਇਆ ਸੀ ਸਾਡੇ ਕੋਲ। ਅਸੀਂ ਲੁਧਿਆਣੇ ਸ਼ਹਿਰ 'ਚ ਖੜੇ ਹਾਂ ਜੀ, ਵਿਸ਼ਵਕਰਮਾ ਕਲੋਨੀ ਦੇ ਵਿੱਚ, ਬਾਰਾਂ ਨੰਬਰ ਗਲੀ ਦੇ ਵਿੱਚ। ਇੱਥੇ ਅੱਜ ਇੱਕ ਹੋਰ ਤੁਹਾਡੇ ਨਾਲ ਵਕਤ ਦਾ ਮਾਰਿਆ ਹੋਇਆ ਨੌਜਵਾਨ ਵੀਰ ਮਿਲਾਉਂਦੇ ਆ, ਜਿਹਦਾ ਨਾਂ ਗੁਰਮੀਤ ਸਿੰਘ ਲਾਲੀ ਆ। ਕਥਾਵਾਚਕ, ਕੀਰਤਨੀਆਂ, ਤਬਲਾ ਵਜਾਉਣਾ ਆਉਂਦਾ, ਹਾਰਮੋਨੀਅਮ ਵਜਾਉਣਾ ਆਉਂਦਾ, ਗੁਰਬਾਣੀ ਨਾਲ ਜੁੜਿਆ ਹੋਇਆ ਗੁਰੂ ਦਾ ਸਿੱਖ। ਮਾਂ ਦੀ ਮੌਤ ਜਦੋਂ ਨਿੱਕਾ ਜਿਹਾ ਸੀ, ਪੰਜ ਛੇ ਸਾਲ ਪਹਿਲਾਂ, ਜਦੋਂ ਪੰਜ ਛੇ ਸਾਲ ਦਾ ਸੀ ਸੌਰੀ, ਉਦੋਂ ਹੋ ਗਈ ਸੀ, ਜਦੋਂ ਲਾਲੀ ਦੀ ਉਮਰ ਪੰਜ ਛੇ ਸਾਲ ਸੀ। ਮਾਤਾ ਨੇ ਸੁਸਾਈਡ ਕਰ ਲਿਆ ਸੀ, ਪੁੱਤ ਨੇ ਅੱਖੀਂ ਦੇਖਿਆ ਉਹ ਨਜ਼ਾਰਾ। ਫਿਰ ਉਸ ਤੋਂ ਬਾਅਦ ਬਾਪ, ਉਸ ਤੋਂ ਬਾਅਦ ਡਿਪਰੈਸ਼ਨ ਚਲਿਆ ਗਿਆ, ਸ਼ਰਾਬ ਬਹੁਤ ਪੀਣ ਲੱਗ ਗਿਆ, ਇੱਕ ਦਿਨ ਉਹਦੀ ਵੀ ਡੈਥ ਹੋ ਗਈ। ਸ਼ੇਅਰ ਕਰਿਓ ਸਾਰੇ ਜਾਣੇ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ। ਦੇਖੋ, ਘਰ ਦੇ ਅੰਦਰ ਵੜਦੇ ਸਾਰ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਅੱਗੇ ਘਰ ਦੇ ਕੀ ਹਾਲਾਤ ਹੋਣਗੇ। ਲਾਲੀ ਵੀਰੇ, ਕੀ ਹਾਲ ਨੇ? ਓ ਵਾਹ ਲਾਲੀ ਬਾਈ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਲਾਲੀ ਵੀਰੇ, ਤੈਨੂੰ ਮੈਂ ਸੁਣਿਆ ਕਥਾ ਕੀਰਤਨ ਬਹੁਤ ਸੋਹਣਾ ਕਰਦੇ ਹੋ ਤੁਸੀਂ, ਕੋਈ ਸੁਣਾਓਗੇ ਕੋਈ ਵਾਰ ਗੁਰੂ ਦੀ, ਢਾਡੀ ਵਾਰ ਕੋਈ ਸੁਣਾ ਦਿਓ ਗੁਰੂ ਸਾਹਿਬ ਦੀ ਕੋਈ ਉਸਤਤ।
waheguru ਜੀ ਕਾ ਖਾਲਸਾ,
ਖਾਲਸਾ, waheguru ਜੀ ਕੀ ਫਤਿਹ।
ਰੇ ਗ ਮ ਗ ਪ ਮ ਗ ਰੇ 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 ਸਾ। ਹਮਾਰੇ ਕਿਰਪਾ ਕੀਜੈ। ਅਲ ਮਕਰੰਦ ਚਰਨ ਕਮਲ ਸੋ ਮਨ ਫੇਰ ਫੇਰ ਰੀਜੈ, ਹਮਾਰੇ ਕਿਰਪਾ ਕੀਜੈ।
ਇੱਥੇ ਦੇ ਆਸ-ਪਾਸ ਦੇ ਲੋਕ, ਇਹਨਾਂ ਦੇ ਸਮਾਜਿਕ ਜ਼ਿੰਮੇਵਾਰੀਆਂ ਵਾਲੇ ਲੋਕ, ਸਾਡੀਆਂ ਧਾਰਮਿਕ ਜ਼ਿੰਮੇਵਾਰੀਆਂ ਵਾਲੇ ਲੋਕ ਕਿੱਥੇ ਚਲੇ ਜਾਂਦੇ ਨੇ ਸਾਰੇ, ਹਨਾ? ਲਾਲੀ ਵੀਰੇ, ਤੇਰੀ ਹੈਲਪ ਲਈ ਕੋਈ ਨਹੀਂ ਆਇਆ ਕਦੇ?
ਮੈਂ ਤੁਹਾਨੂੰ ਦੱਸਿਆ ਆਹ ਘੱਟੋ ਘੱਟ ਪੰਜ ਛੇ ਸਾਲ ਬਾਅਦ ਨਿਕਲੇ।
ਲਾਲੀ ਵੀਰੇ, ਕਿੰਨੇ ਕੱਪੜੇ ਗੰਦੇ, ਕੀ ਹਾਲ ਹੋਇਆ ਪਿਆ ਵੀਰੇ ਦਾ, ਕੱਪੜੇ ਫਟੇ ਪਏ ਆ।
ਹਾਂਜੀ, ਸਾਫ ਸਫਾਈ ਕਰਦੇ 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 ਸੀ ਨਾ, ਹੁਣ ਸਾਫ ਸਫਾਈ ਕਰ ਰਹੇ ਸੀ।
ਪਾਪਾ ਜੀ ਦੀ ਡੈਥ ਹੋ ਗਈ ਤੇਰੇ ਲਾਲੀ? ਆ ਕਾਗਜ਼ ਕੂਗਜ਼ ਜੇਬਾਂ 'ਚ ਭਰੀ ਫਿਰਦਾ ਲਾਲੀ, ਫਟੀਆਂ ਹੋਈਆਂ ਪਰਚੀਆਂ ਖਾਲੀ, ਬਿਸਕਟਾਂ ਦੀਆਂ ਡੱਬੀਆਂ। ਦੁੱਖ ਲੱਗਦਾ ਵੀ ਅਸੀਂ ਅਸੀਂ ਵੀ ਇਸ ਸਮਾਜ ਦਾ ਹਿੱਸਾ, ਕਿਤੇ ਨਾ ਕਿਤੇ ਅਸੀਂ ਵੀ ਲਾਲੀ ਦੇ ਗੁਨੇਗਾਰ ਆ, ਕਿਤੇ ਨਾ ਕਿਤੇ ਅਸੀਂ ਵੀ ਦੋਸ਼ੀ ਹਾਂ ਇਸ ਵੀਰ ਦੇ। ਇਹ ਹਾਲਾਤ ਤੁਸੀਂ ਦੇਖੇ ਨਾ, ਇਹ ਹਾਲਾਤ ਕਿਉਂ ਬਣੇ ਤੇ ਕਿਵੇਂ ਬਣੇ, ਇਹਦੇ ਪਿੱਛੇ ਅੱਜ ਤੁਹਾਡੇ ਨਾਲ ਸਾਂਝ ਪਾਉਣੀ ਆ। ਤੁਹਾਡੇ ਆਂਢ ਗੁਆਂਢ ਹੀ ਹੁੰਦੇ ਆ ਇਸ ਤਰ੍ਹਾਂ ਦੇ ਲੋਕ, ਤੁਹਾਡੀਆਂ ਰਿਸ਼ਤੇਦਾਰੀਆਂ 'ਚ ਹੀ ਹੁੰਦੇ ਆ। ਲਾਲੀ ਦੇ ਵੀ ਮਾਮੇ ਮਾਸੀ ਦੇ, ਭੂਆ ਦੇ, ਚਾਚੇ ਤਾਏ ਦੇ ਧੀਆਂ ਪੁੱਤ ਹੋਣਗੇ, ਭੈਣ ਭਰਾ ਹੋਣਗੇ, ਕਿਸੇ ਨੇ ਆ ਕੇ ਕਿਉਂ ਬਾਂਹ ਨਹੀਂ ਫੜੀ? ਲਾਲੀ ਵੀਰਾ ਲੁਧਿਆਣੇ ਸ਼ਹਿਰ ਦੇ ਵਿੱਚ ਵਿਸ਼ਵਕਰਮਾ ਕਲੋਨੀ ਦੇ ਵਿੱਚ ਗਲੀ ਨੰਬਰ ਬਾਰਾਂ 'ਚ ਆਪਣੇ ਘਰ 'ਚ ਪਿਛਲੇ ਬਾਰਾਂ ਪੰਦਰਾਂ ਸਾਲਾਂ ਤੋਂ ਇਕੱਲਾ ਹੀ ਰਹਿ ਰਿਹਾ ਸੀ। ਉਸ ਤੋਂ ਪਹਿਲਾਂ ਮਦਰ ਸੀਗੇ, ਉਹ ਵੀ ਡਿਪਰੈਸ਼ਨ ਸੀ ਥੋੜ੍ਹੇ, ਉਹਨਾਂ ਨੇ ਸੁਸਾਈਡ ਕਰ ਲਿਆ ਸੀ ਲਾਲੀ ਵੀਰੇ ਦੀਆਂ ਅੱਖਾਂ ਦੇ ਸਾਹਮਣੇ। ਬਸ ਉਸ ਤੋਂ ਬਾਅਦ ਲਾਲੀ ਵੀਰਾ Upset ਹੋਣ ਲੱਗ ਗਿਆ। ਲਾਲੀ ਵੀਰੇ ਦੇ ਜਿਹੜੇ ਡੈਡੀ ਸੀ ਉਹ ਪੇਸ਼ੇ ਤੋਂ ਟੇਲਰ ਸੀਗੇ, ਤੇ ਟੇਲਰ ਹੋਣ ਕਰਕੇ ਤੇ ਉਹਨਾਂ ਦੇ ਨਾਲ ਹੀ ਘਰ ਦੀ ਸਾਰੀ ਸੀਗੀ, ਸਾਰਾ ਕੁਛ ਉਹਨਾਂ ਦੇ ਦਾਰੋਮਦਾਰ ਸਿਰ ਤੇ ਸੀ ਤੇ ਉਹਨਾਂ ਦੇ ਕਰਕੇ ਘਰ ਚੱਲਦਾ ਸੀ। ਜਦੋਂ ਉਹ ਵੀ ਪੂਰੇ ਹੋ ਗਏ, ਉਸ ਤੋਂ ਬਾਅਦ ਲਾਲੀ ਦੀ ਮੰਮੀ ਨੇ ਸੁਸਾਈਡ ਕਰ ਲਿਆ। ਲਾਲੀ ਫਿਰ ਵੀਰਾ ਇਕੱਲਾ ਰਹਿ ਗਿਆ, Upset ਹੋ ਗਿਆ, ਘਰ ਦੇ ਵਿੱਚ ਆਪਣੇ ਆਪ ਨੂੰ ਬੰਦ ਕਰ ਲਿਆ। ਕੋਈ ਆਂਢ ਗੁਆਂਢ ਕੋਈ ਰੋਟੀ ਦੇ ਦਿੰਦਾ, ਖਾ ਲੈਂਦੇ, ਤੇ ਨਹੀਂ ਤਾਂ ਘਰ ਦੇ ਹਾਲਾਤ ਦੇਖੋ ਤੁਸੀਂ ਕੀ ਸੀ ਲਾਲੀ। ਇਹ ਵੀਰਾ ਕਥਾ ਕੀਰਤਨ ਕਰਦਾ ਸੀ, ਬਹੁਤ ਵਧੀਆ ਕੀਰਤਨ ਕਰਦਾ ਸੀ, ਬਹੁਤ ਸੋਹਣੀ ਕਥਾ ਕਰਦਾ ਸੀ, ਗੁਰੂ ਨਾਨਕ ਮਹਾਰਾਜ ਜੀ ਦੀਆਂ ਸਾਖੀਆਂ ਸੁਣਾਉਂਦਾ ਹੁੰਦਾ ਸੀ, ਹਾਰਮੋਨੀਅਮ ਵਜਾਉਂਦਾ ਸੀ, ਤਬਲਾ ਵਜਾਉਂਦਾ ਸੀ। ਸਭ ਕੁਝ ਭੁੱਲ ਗਿਆ, ਸਭ ਕੁਝ ਛੱਡ ਗਿਆ, ਕਿਉਂਕਿ ਉਸ ਵਕਤ ਜਦੋਂ ਲਾਲੀ ਨੂੰ ਆਪਣਿਆਂ ਦੀ ਲੋੜ ਸੀ ਕੋਈ ਨਹੀਂ ਆਇਆ। ਕਿਸੇ ਤਾਏ ਚਾਚੇ ਨੇ, ਕਿਸੇ ਭੂਆ ਨੇ, ਕਿਸੇ ਮਾਮੀ ਨੇ, ਮਾਮੇ ਨੇ, ਕਿਸੇ ਮਾਸੀ ਨੇ ਆ ਕੇ ਨਹੀਂ ਕਿਹਾ ਲਾਲੀ ਅਸੀਂ ਤੇਰੇ ਨਾਲ ਆ। ਚਲੋ ਉਸ ਟਾਈਮ ਕੋਈ ਮਜਬੂਰੀ ਰਹੀ ਹੋਊਗੀ, ਨਹੀਂ ਆਏ, ਜਾਂ ਡਰ ਗਏ, ਡਰਦੇ ਹੋਣਗੇ ਵੀ ਕਿਤੇ ਸਾਨੂੰ ਮਾਰੇ ਨਾ। ਸਾਨੂੰ ਵੀ ਲੋਕ ਕਹਿੰਦੇ ਸੀ ਜਦੋਂ ਅਸੀਂ ਲੈਣ ਗਏ ਵੀ ਐਂ ਕਰ ਦੂ, ਐਂ ਕਰ ਦੂ। ਵਿਚਾਰੇ ਨੇ ਕੁਛ ਵੀ ਨਹੀਂ ਕਿਹਾ। ਅਸੀਂ ਅੰਦਰ ਗਏ, ਵੀਰੇ ਨੂੰ ਲੈ ਕੇ ਆਏ, ਸਾਡੇ ਨਾਲ ਆ ਗਿਆ ਘਰ ਦੇ ਵਿੱਚ। ਤੁਸੀਂ ਦੇਖੋ ਕੀ ਹਾਲਾਤ ਸੀ ਉਸ ਟਾਈਮ। ਤੇ ਚਲੋ ਜਦੋਂ ਅਸੀਂ ਲੈ ਆਏ ਇਹ ਵੀਰੇ ਨੂੰ ਸਤਾਰਾਂ ਦਸ ਵੀਹ ਸੌ ਤੇਈ ਚ ਲੈ ਕੇ ਆਏ ਸੀਗੇ। ਇਹ ਵੀਰੇ ਨੂੰ ਸਾਡੇ ਕੋਲੇ ਆਏ ਹੋਏ ਕਰੀਬ ਦੋ ਸਾਲ ਹੋ ਗਏ।
ਦੋ ਸਾਲਾਂ ਦੇ ਵਿੱਚ ਵੀ ਇਹਨੂੰ ਮਿਲਣੇ ਦਾ ਕੋਈ ਰਿਸ਼ਤੇਦਾਰ ਨਹੀਂ ਆਇਆ ਕਦੇ। ਇਹਦੇ ਦੋਸਤ ਜ਼ਰੂਰ ਆਏ, ਪਰ ਇਹਦਾ ਕੋਈ ਰਿਸ਼ਤੇਦਾਰ ਕਦੇ ਕੋਈ ਮਿਲਣ ਨਹੀਂ ਆਇਆ ਵੀ ਜਿਹੜਾ ਆ ਕੇ ਕਹੇ ਵੀ ਹਾਂ ਲਾਲੀ ਵੀਰਾ ਸਾਡਾ ਭਰਾ ਵਾ। ਲਾਲੀ ਵੀਰੇ ਦੀ ਜ਼ਿੰਦਗੀ ਹੈ ਜਿਹੜੀ ਉਹ ਵਧੀਆ ਚੱਲਦੀ ਸੀ, ਵਧੀਆ ਕੀਰਤਨ ਕਰਦਾ ਸੀ, ਪੜ੍ਹਿਆ ਲਿਖਿਆ ਸੀ, ਪਰ ਕੋਈ ਵਕਤ ਦੀ ਮਾਰ ਪੈਂਦੀ ਆ ਭਾਈ ਕਿਸੇ ਦੇ ਘਰ 'ਚ ਜਦੋਂ ਵੀ ਕਿਸੇ ਦੇ ਵੱਸ ਥੋੜ੍ਹੀ ਹੁੰਦੀਆਂ ਉਹ ਗੱਲਾਂ, ਤੇ ਉਵੇਂ ਹੀ ਲਾਲੀ ਵੀਰੇ ਦੇ ਵੀ ਵੱਸ 'ਚ ਨਹੀਂ ਸੀਗੀਆਂ ਗੱਲਾਂ। ਲਾਲੀ ਵੀਰੇ ਨੂੰ ਗੁਰਮੀਤ ਸਿੰਘ ਉਹਨਾਂ ਦੇ ਦੋਸਤ ਆ ਕਮਲਜੀਤ ਸਿੰਘ ਅਤੇ ਗੁਰਮੀਤ ਸਿੰਘ, ਉਹ ਮਿਲਣ ਆਏ ਵੀਹ ਸੌ ਚੌਵੀ ਸੱਤਵੇਂ ਮਹੀਨੇ। ਫਿਰ ਸੱਤਵੇਂ ਮਹੀਨੇ ਵੀਹ ਸੌ ਚੌਵੀ 'ਚ ਗੁਰਮੀਤ ਸਿੰਘ ਵੀਰ ਨੂੰ ਮਿਲਣ ਵਾਸਤੇ ਉਹਨਾਂ ਦੇ ਰਿਸ਼ਤੇਦਾਰ ਵਿੱਚੋਂ ਉਹਨਾਂ ਦੇ ਭਰਾ ਲੱਗਦੇ ਸੀਗੇ ਮਾਸਟਰ ਰਵਿੰਦਰ ਸਿੰਘ ਜੀ ਸਨ ਆਫ ਜਸਵੰਤ ਸਿੰਘ ਜੀ ਆਏ, ਜਿਨ੍ਹਾਂ ਨੇ ਸਾਨੂੰ ਦੱਸਿਆ ਸੀਗਾ ਕਮਲਜੀਤ ਵੀਰੇ ਹੁਣੀ ਆਏ ਮਿਲਣ। ਉਹ ਦੋ ਤਿੰਨ ਵਾਰੀ ਮਿਲ ਗਿਆ ਕਿ, ਪਰ ਲਾਲੀ ਵੀਰੇ ਦੀਆਂ ਇੰਨੀਆਂ ਰਿਸ਼ਤੇਦਾਰੀਆਂ ਹੋਣਗੀਆਂ ਕਦੇ ਕੋਈ ਆਇਆ ਹੀ ਨਹੀਂ ਮਿਲਣ ਬਾਈ। ਲਾਲੀ ਵੀਰੇ, ਤੇਰੇ ਨਾਨਕੇ ਕਿੱਥੇ ਸੀ?
ਮਲੌਦ ਜੀ, ਮਲੌਦ।
ਹੈਂ?
ਮਲੌਦ।
ਮਲੌਦ।
ਹਾਂਜੀ।
ਕਿੰਨੇ ਮਾਮੇ ਆ ਤੇਰੇ?
ਉਹਨੇ ਦੋ ਮਾਮੇ ਜੀ।
ਦੋ ਮਾਮੇ। ਤੇ ਲਾਲੀ ਵੀਰੇ ਮਾਸੀਆਂ ਕਿੰਨੀਆਂ ਤੁਹਾਡੀਆਂ?
ਮਾਸੀਆਂ ਜੀ ਚਾਰ।
ਉਹ ਵੀ ਕਦੇ ਆਈਆਂ?
ਉਹ ਨਾ ਨਹੀਂ, ਉਹ ਕਦੇ ਨਹੀਂ ਆਏ।
ਮਾਮੇ ਕਦੇ ਨਹੀਂ ਆਏ?
ਮਾਮਾ ਜੀ ਨਹੀਂ ਆਏ ਕਦੇ।
ਮੰਮੀ ਦੀ ਡੈਥ ਤੋਂ ਬਾਅਦ ਕਦੇ ਨਹੀਂ ਆਏ?
ਨਾ ਜੀ ਨਾ।
ਤੇ ਚਾਚੇ ਤਾਏ ਕਿੰਨੇ ਸੀ ਤੇਰੇ?
ਤਾਇਆ ਜੀ ਸੀਗਾ, ਚਾਰ ਤਾਇਆ, ਤਿੰਨ ਤਾਇਆ ਜੀ ਸੀਗੇ।
ਤਿੰਨ ਤਾਏ ਸੀ। ਤੇਰਾ ਭਰਾ ਡੈਡੀ ਛੋਟੇ ਸੀਗੇ ਸਾਰਿਆਂ ਤੋਂ।
ਹਾਂਜੀ ਹਾਂਜੀ।
ਤੇ ਉਹ ਤਾਏ ਕਿੱਥੇ ਆ?
ਉਹ ਉਹਨਾਂ ਉਹ ਐਕਸਪਾਇਰ ਹੋ ਗਏ।
ਤਿੰਨੇ?
ਹਾਂਜੀ।
ਉਹਨਾਂ ਦੇ ਬੱਚੇ
ਉਹਨਾਂ ਦੇ ਬੱਚੇ ਹੈਗੇ ਆ।
ਉਹ ਕਦੇ ਆਏ ਮਿਲਣ?
ਉਹਨਾਂ ਉਹ ਵੀ ਨਹੀਂ ਆਏ ਕਦੇ।
ਕਦੇ ਨਹੀਂ ਆਏ। ਭੂਆ ਕਿੰਨੀਆਂ ਤੁਹਾਡੀਆਂ?
ਭੂਆ ਜੀ ਚਾਰ।
ਚਾਰ ਭੂਆ।
ਹਾਂਜੀ।
ਭੂਆ ਵੀ ਨਹੀਂ ਕਦੇ ਆਈਆਂ ਮਿਲਣ?
ਭੂਆ ਜੀ ਭੂਆ ਜੀ ਵੀ ਨਹੀਂ ਆਏ।
ਤੁਸੀਂ ਦੇਖੋ ਵੀ ਪੜ੍ਹਿਆ ਲਿਖਿਆ ਪਰਿਵਾਰ ਆ ਸਾਰਾ, ਹਨਾ, ਚਾਚੇ ਤਾਏ ਵੀ, ਮਾਸੀਆਂ ਵੀ, ਮਾਮੇ ਵੀ, ਮਤਲਬ ਐਡੀ ਪੜ੍ਹਾਈ ਲਿਖਾਈ ਕਿਵੇਂ ਜ਼ੀਰੋ ਹੋ ਜਾਂਦੀ ਹੈ ਬੰਦੇ ਦੀ। ਐਡੀ ਸਮਾਜ ਦੇ ਵਿੱਚ ਪੂਰੀ ਸੋਝੀ ਰੱਖਣ ਵਾਲੇ ਬੰਦੇ ਵੀ ਕਿੱਦਾਂ ਸਮਾਜ ਤੋਂ ਟੁੱਟ ਜਾਂਦੇ ਆ। ਲਾਲੀ ਵੀਰੇ ਦੇ ਜਦੋਂ ਲਾਲੀ ਤੇਰੇ ਮੰਮੀ ਦੀ ਡੈਥ ਹੋਈ ਆ, ਉਦੋਂ ਪਾਪਾ ਜਿਉਂਦੇ ਸੀ ਤੁਹਾਡੇ?
ਹਾਂਜੀ, ਉਦੋਂ ਜਿਉਂਦੇ ਸੀ।
ਉਦੋਂ ਪਾਪਾ ਕੀ ਕਰਦੇ ਸੀਗੇ?
ਉਹ ਟੇਲਰ ਹੀ ਸੀਗੇ।
ਟੇਲਰ ਸੀ।
ਹਾਂਜੀ।
ਪਾਪਾ ਜੀ ਕੋਈ ਤੰਗ ਪਰੇਸ਼ਾਨ ਕਰਦੇ ਸੀ ਘਰੇ, ਲੜਦੇ ਲੁੜਦੇ ਰਹਿੰਦੇ ਸੀ, ਸ਼ਰਾਬ ਪੀਂਦੇ ਸੀ ਜ਼ਿਆਦਾ?
ਹਾਂਜੀ, ਸ਼ਰਾਬ ਤਾਂ ਪੀਂਦੇ ਸੀਗੇ।
ਪੀਂਦੇ ਸੀਗੇ।
ਹਾਂਜੀ।
ਮੰਮੀ ਨੂੰ ਕੀ ਹੋ ਗਿਆ ਸੀ? ਤੇ
ਉਹਨਾਂ ਨੇ ਆਪਣੇ ਆਪ ਨੂੰ ਅੱਗ ਲਗਾ ਲਈ ਸੀਗੀ।
ਮੰਮੀ ਨੇ ਅੱਗ ਲਾ ਲਈ ਸੀ ਆਪਣੇ ਆਪ ਨੂੰ ਘਰ 'ਚ ਹੀ?
ਹਾਂਜੀ। ਘਰ 'ਚ ਹੀ, ਆਪਣੇ ਘਰ 'ਚ।
ਤੂੰ ਘਰੋਂ ਕਾਹਤੋਂ ਨਿਕਲਣ ਨੂੰ ਹਟ ਗਿਆ ਸੀ, ਅੰਦਰ ਹੀ ਰਹਿਣ ਲੱਗ ਗਿਆ ਸੀ? ਕਿੰਨੇ ਮਾੜੇ ਹਾਲਾਤ ਹੋ ਗਏ, ਕੀ ਗੱਲ ਹੋ ਗਈ ਸੀ?
ਅੰਦਰ ਕੋਈ ਆਉਂਦਾ ਨਹੀਂ ਸੀ ਸਾਡੇ ਕੋਲ।
ਕੋਈ ਮਿਲਦੇ ਨਹੀਂ ਸੀ ਆਉਂਦਾ।
ਹਾਂਜੀ ਹਾਂਜੀ।
ਹੌਲੀ ਹੌਲੀ ਫਿਰ ਤੂੰ ਵੀ ਦੂਜਿਆਂ ਤੋਂ ਘੱਟ ਕਰ ਲਿਆ।
ਅੰਮ੍ਰਿਤ ਵੇਲੇ ਅੰਮ੍ਰਿਤ ਵੇਲੇ ਉੱਠੀਦਾ ਸੀਗਾ ਸਾਜਰੇ।
ਹੂੰ।
ਬਸ ਉਦੋਂ ਉਹਨਾਂ ਨੂੰ ਉੱਥੇ ਕੀਰਤਨ ਕੁਰਤਨ ਕਰ ਕੀਰਤਨ ਕਰਦੇ ਸੀਗੇ, ਸ਼ਬਦ ਕੀਰਤਨ।
ਹੂੰ।
ਅਤੇ ਉਹਨਾਂ ਕੋਲ ਜਾ ਕੇ ਉੱਥੇ ਕੀਰਤਨ ਕਰ ਆਈਦਾ, ਉਹਨਾਂ ਦੀ ਸੇਵਾ ਸੁਵਾ 'ਤੇ ਜਾ ਆਈਦਾ ਸੀਗਾ, ਨਾਲੇ ਪ੍ਰਸ਼ਾਦਾ ਪਾਣੀ ਛਕ ਆਈਦਾ ਸੀਗਾ।
ਹੂੰ। ਹੂੰ।
ਉਸ ਤੋਂ ਬਾਅਦ ਨਹੀਂ ਨਿਕਲੀਦਾ ਸੀ ਘਰੋਂ ਬਾਹਰ।
ਠੀਕ ਹੈ ਲਾਲੀ ਵੀਰੇ, ਸਾਰਾ ਦਿਨ ਫਿਰ ਅੰਦਰ ਹੀ।
ਹਾਂਜੀ ਉੱਥੇ। ਹਾਂਜੀ।
ਰੋਟੀ ਪਾਣੀ ਫਿਰ ਕਿੱਥੋਂ ਦਾ ਖਾਂਦੇ?
ਰੋਟੀ ਪਾਣੀ ਬਸ ਉਦੋਂ ਹੀ ਇੱਕ ਵਾਰੀ ਪੇਟ ਫੁੱਲ ਹੋ ਗਿਆ।
ਹੂੰ।
ਇੱਕ ਵਾਰੀ ਪੇਟ ਫੁੱਲ ਹੋ ਗਿਆ।
ਇੱਕ ਵਾਰੀ ਬਸ ਜਦੋਂ ਜਾਂਦੇ ਸੀ ਉਹਦੇ ਫੁੱਲ ਕਰ ਲੈਂਦੇ, ਉਦੋਂ ਮੁੜ ਕੇ ਨਹੀਂ ਸੀ ਜਾਂਦੇ ਸਾਰਾ ਦਿਨ।
ਹਾਂਜੀ।
ਦੇਖੋ ਕਿੰਨੇ ਸਾਲ ਇਹ ਵੀਰੇ ਨੇ ਇਦਾਂ ਹੀ ਜੀਵਨ ਕੱਟਿਆ ਫਿਰ। ਤੇ ਘਰ ਦੇ ਹਾਲਾਤ ਤੁਸੀਂ ਦੇਖੋ ਕੀ ਹਾਲਾਤ ਸੀ ਉਸ ਟਾਈਮ ਜਦੋਂ ਅਸੀਂ ਗਏ ਆ ਵੀਰੇ ਦੇ ਘਰੇ, ਕਿਵੇਂ ਦਰਵਾਜ਼ੇ ਖੋਲ੍ਹ ਕੇ ਅਸੀਂ ਅੰਦਰ ਵੜੇ, ਕਿੱਦਾਂ ਘਰ ਦੇ ਵਿੱਚ, ਮਤਲਬ ਬੜੀ ਦੁੱਖ ਦੀ ਗੱਲ ਆ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਰਗੇ ਘਰ ਤਾਂ ਬਹੁਤ ਬਣੀ ਜਾਂਦੇ ਆ ਪੰਜਾਬ ਦੇ ਵਿੱਚ, ਪਰ ਜਿਹੜੇ ਪਹਿਲਾਂ ਬਣੇ ਹੋਏ ਘਰ ਆ, ਜਿਹੜੇ ਸਦੀਆਂ ਤੋਂ ਵਸਦੇ ਘਰ ਆ, ਜਿਹੜੇ ਸਾਡੇ ਪੜ੍ਹੇ ਲਿਖੇ ਨੌਜਵਾਨ ਚੰਗਾ ਜੀਵਨ ਬਤੀਤ ਕਰਦੇ ਸੀ, ਜੇ ਉਹ ਕੋਈ ਪਟੜੀ ਤੋਂ ਉਤਰ ਜਾਵੇ, ਉਹਨਾਂ ਘਰਾਂ ਦੇ ਵਿੱਚ ਕੋਈ ਮਦਦ ਕਰਨ ਵਾਲਾ ਨਹੀਂ ਆਉਂਦਾ। ਸਾਡੇ ਇਹਨਾਂ ਘਰਾਂ ਦੇ ਵਿੱਚ ਬੜੇ ਲੋਕ ਸਾਨੂੰ ਮਦਦ ਕਰਨ ਵਾਲੇ ਆਉਂਦੇ ਨੇ, ਮਿਲਦੇ ਨੇ, ਸਪੋਰਟ ਕਰਦੇ ਨੇ, ਕੋਈ ਰਾਸ਼ਨ ਦੇ ਕੇ ਆਉਂਦਾ, ਕੋਈ ਕੱਪੜੇ, ਕੋਈ ਦਵਾਈਆਂ, ਕੋਈ ਪੈਸੇ ਦੇਣ ਦੀ ਗੱਲ ਕਰਦਾ। ਪਰ ਉੱਥੇ ਆਪਣੇ ਘਰ 'ਚ, ਆਪਣੀ ਰਿਸ਼ਤੇਦਾਰੀ 'ਚ, ਆਪਣੇ ਪਿੰਡ 'ਚ, ਆਪਣੇ ਗਲੀ ਮੁਹੱਲੇ 'ਚ, ਆਪਣੇ ਜਿਹਦੇ ਨਾਲ ਅਸੀਂ ਪੜ੍ਹੇ ਲਿਖੇ ਹੁੰਦੇ ਆ, ਇਹਦੇ ਨਾਲ ਵੀ ਕਿੰਨੇ ਨੌਜਵਾਨ ਹੋਣਗੇ ਉਸ ਮੁਹੱਲੇ ਦੇ ਜਿਹੜੇ ਲਾਲੀ ਦੇ ਨਾਲ ਪੜ੍ਹੇ ਹੋਣਗੇ, ਕਿੰਨੀਆਂ ਭੈਣਾਂ ਹੋਣਗੀਆਂ ਜਿਹੜੀਆਂ ਇਹਦੇ ਨਾਲ ਪੜ੍ਹਦੀਆਂ ਰਹੀਆਂ ਹੋਣਗੀਆਂ, ਇਹਦੀਆਂ ਸਹਿਪਾਠਣ ਰਹੀਆਂ ਹੋਣਗੀਆਂ, ਕਿੰਨੇ ਇਹਦੇ ਮਾਮੇ ਦੇ ਪੁੱਤ, ਮਾਸੀ ਦੇ ਪੁੱਤ। ਹੁਣ ਚਾਰ ਮਾਮੇ ਸੀ, ਚਾਰ ਮਾਮੇ ਸੀ, ਉਹਨਾਂ ਦੇ ਪੁੱਤ, ਮਾਸੀਆਂ ਉਹਨਾਂ ਦੇ ਧੀਆਂ ਪੁੱਤ, ਫਿਰ ਤਾਏ ਤਿੰਨ ਸੀ, ਉਹਨਾਂ ਦੇ ਧੀਆਂ ਪੁੱਤ।
ਦੋ
ਮਤਲਬ ਕਿੱਧਰ ਗਏ ਸਾਰੇ? ਭੂਆ, ਮਤਲਬ ਇਹ ਸਾਰੇ ਰਿਸ਼ਤੇ ਆ ਜਿਹੜੇ, ਇਹ ਕਾਹਦੇ ਵਾਸਤੇ ਆ ਫਿਰ? ਇਹ ਇਹ ਵੱਢਣੇ ਆ ਜੇ ਕਿਸੇ ਦੁੱਖ 'ਚ ਵੀ ਕੰਮ ਨਹੀਂ ਆਉਂਦੇ ਕਿਸੇ ਦੇ। ਅੱਜ ਇਹਨਾਂ ਸਾਡੇ ਘਰ ਦੇ ਵਿੱਚ ਰਹਿੰਦੇ ਲੋਕਾਂ ਦੀ ਜੇ ਕੋਈ ਸਭ ਤੋਂ ਵੱਡੀ ਗੁਨਹਗਾਰ ਹੈ ਕੋਈ ਰਿਸ਼ਤੇਦਾਰੀ, ਉਹ, ਉਹ ਰਿਸ਼ਤੇਦਾਰ ਨੇ ਜਿਹੜੇ ਜਿਉਂਦੇ ਜੀ ਵੀ ਇਹਨਾਂ ਨੂੰ ਮਿਲਣ ਨਹੀਂ ਆਏ, ਦੇਖਣ ਨਹੀਂ ਆਏ, ਪੁੱਛਣ ਨਹੀਂ ਆਏ, ਕਦੇ ਇਹ ਕਹਿਣ ਨਹੀਂ ਆਏ ਵੀ ਗੁਰਮੀਤ ਸਿੰਘ ਅਸੀਂ ਤੇਰੇ ਨਾਲ ਖੜ੍ਹੇ ਹਾਂ। ਗੁਰਮੀਤ ਸਿੰਘ ਲਾਲੀ ਇੱਕ ਹੋਣਹਾਰ ਬੱਚਾ ਅੱਜ ਦੇ ਸਮੇਂ 'ਚ ਜਿਹਦਾ ਧੀ ਪੁੱਤ ਕੀਰਤਨ ਕਰਦਾ ਹੋਵੇ, ਕਥਾ ਕਰਦਾ ਹੋਵੇ, ਹਾਰਮੋਨੀਅਮ ਵਜਾਉਂਦਾ ਹੋਵੇ, ਤਬਲਾ ਵਜਾਉਂਦਾ ਹੋਵੇ, ਰਾਗੀ ਸਿੰਘ ਦੇ ਨਾਲ ਬੈਠ ਕੇ ਰਾਗੀ, ਰਾਗੀ ਸਿੰਘ ਦੇ ਨਾਲ ਰਾਗਾਂ ਦੇ ਵਿੱਚ ਕੀਰਤਨ ਕਰਨ ਵਾਲਾ ਹੋਵੇ, ਤੇ ਉਸ ਤੋਂ ਸੁਚੱਜਾ, ਉਸ ਤੋਂ ਸਿਆਣਾ, ਉਸ ਤੋਂ ਸੁਲਝਿਆ ਹੋਇਆ ਬੱਚਾ ਫਿਰ ਹੋਰ ਕਿਹਦਾ ਹੋਊ? ਇਸ ਤਰ੍ਹਾਂ ਦਾ ਸੀ ਗੁਰਮੀਤ ਸਿੰਘ ਲਾਲੀ।
ਪਰ ਦੁੱਖ ਇਸ ਗੱਲ ਦਾ, ਜਦੋਂ ਗੁਰਮੀਤ ਸਿੰਘ ਲਾਲੀ ਦੀਆਂ ਅੱਖਾਂ ਦੇ ਸਾਹਮਣੇ ਉਹਦੀ ਮਾਂ ਡਿਪਰੈਸ਼ਨ 'ਚ ਆਈ ਹੋਈ ਆਪਣੇ ਆਪ ਨੂੰ ਅੱਗ ਲਾ ਕੇ ਮੱਚ ਜਾਂਦੀ ਆ ਤੇ ਬਾਪ ਸ਼ਰਾਬ ਪੀਂਦਾ, ਇੱਕ ਦਿਨ ਉਹ ਵੀ ਪੂਰਾ ਹੋ ਜਾਂਦਾ, ਤਾਂ ਫਿਰ ਲਾਲੀ ਤੇ ਕੀ ਬੀਤਦੀ। ਤੇ ਜਦੋਂ ਸੰਸਕਾਰ ਕਰਾ ਕੇ ਉਦੋਂ ਬਾਅਦ ਕੋਈ ਰਿਸ਼ਤੇਦਾਰ ਨਹੀਂ ਆਉਂਦਾ, ਭੋਗ ਤੇ ਚਾਰ ਦਿਨ ਇਕੱਠੇ ਹੋ ਕੇ ਬੰਦੇ ਭੋਗ ਪਾ ਜਾਂਦੇ ਆ, ਉਦੋਂ ਮੁੜ ਕੇ ਕੋਈ ਪੁੱਛਣ ਨਹੀਂ ਆਉਂਦਾ, ਕੋਈ ਦੇਖਣ ਨਹੀਂ ਆਉਂਦਾ ਵੀ ਕਿਵੇਂ ਰਹਿੰਦਾ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ ਵਾਲੀ ਗੱਲ। ਫਿਰ ਲਾਲੀ ਵਰਗੇ ਲੋਕ ਇੱਦਾਂ ਹੀ ਸਮਾਂ ਕੱਢਦੇ ਆ ਜਿੱਦਾਂ ਲਾਲੀ ਵੀਰਾ ਕੱਢ ਰਿਹਾ ਸੀ। ਕਿੰਨੇ ਸਾਲਾਂ ਤੋਂ ਉਸ ਘਰ ਨੂੰ ਕਬਾੜ ਬਣ ਗਿਆ ਸੀ, ਉਹ ਘਰ ਖੰਡਰ ਬਣ ਗਿਆ ਸੀ, ਉਹ ਘਰ ਨਰਕ ਬਣ ਗਿਆ ਸੀ, ਜਿੱਥੇ ਜੰਮਿਆ ਸੀ, ਪਲਿਆ ਸੀ, ਜਿੱਥੇ ਖੇਡਿਆ ਸੀ, ਜਿੱਥੇ ਇਹਦੀਆਂ ਕਿੰਨੀਆਂ ਚੰਗੀਆਂ ਯਾਦਾਂ ਸੀ। ਉੱਥੋਂ ਕਿਵੇਂ ਅਸੀਂ ਲੈ ਕੇ ਆਏ ਹਾਂ ਵੀਰ ਨੂੰ। ਪੂਰੀ ਵੀਡੀਓ ਦੇਖਿਓ ਤੇ ਆਪਣੇ ਅੰਦਰ ਝਾਤ ਮਾਰਿਓ। ਅੱਜ ਜੇ ਇਹਨਾਂ ਦੇ ਕੋਈ ਰਿਸ਼ਤੇਦਾਰ ਸਾਡੀ ਵੀਡੀਓ ਦੇਖਦੇ ਆ, ਹਜੇ ਵੀ ਮੌਕਾ ਭਾਈ, ਸਮਾਂ ਵਾ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ ਹਜੇ, ਮਿਲ ਕੇ ਜਾਓ ਆ ਕੇ, ਇਹਦਾ ਸਾਥ ਦਿਓ। ਅਸੀਂ ਇਹ ਨਹੀਂ ਕਹਿੰਦੇ ਤੁਸੀਂ ਇਹਨੂੰ ਲੈ ਜਾਓ, ਇਹਨੂੰ ਸਾਂਭ ਲਓ, ਬਿਲਕੁਲ ਠੀਕ ਹੈ। ਲਾਲੀ ਵੀਰਾ ਸਾਰਾ ਦਿਨ ਸਾਡੇ ਨਾਲ ਸੇਵਾ ਕਰਾਉਂਦਾ ਕਿਉਂਕਿ ਟੇਲਰ ਦਾ ਪੁੱਤ ਆ। ਪਾਪਾ ਇਸ ਦੁਨੀਆ ਤੋਂ ਵੀ ਚੱਲ ਵਸੇ, ਉਸ ਤੋਂ ਬਾਅਦ ਵੀ ਲਾਲੀ ਦੇ ਉਹ ਸਾਥੀ, ਉਹ ਰਿਸ਼ਤੇਦਾਰ ਕਿੱਧਰ ਚਲੇ ਗਏ ਸੀ? ਇਹ ਜ਼ਰੂਰ ਝਾਤ ਮਾਰਿਓ ਆਪਣੇ ਅੰਦਰ, ਵਿਚਾਰਿਓ, ਆਪਣੇ ਅੰਦਰ ਨੂੰ ਪਛਾਣਿਓ, ਦੇਖਿਓ ਗਲਤ ਕੌਣ ਸੀ, ਸਹੀ ਕੌਣ ਸੀ। ਲਾਲੀ ਵੀਰਾ ਕੀ ਮੰਗਦਾ ਸੀ, ਇਹਨੂੰ ਕੀ ਲੋੜ ਸੀ? ਸਿਰਫ ਇੱਕ ਸਪੋਰਟ ਦੀ। ਭੋਗ ਪੈਣ ਤੋਂ ਬਾਅਦ ਕੋਈ ਦੇਖਣ ਹੀ ਨਹੀਂ ਆਇਆ, ਕੋਈ ਪੁੱਛਣ ਹੀ ਨਹੀਂ ਆਇਆ, ਕੋਈ ਕਹਿਣ ਹੀ ਨਹੀਂ ਆਇਆ ਵੀ ਗੁਰਮੀਤ ਪੁੱਤ ਚੱਲ ਤੂੰ ਮੇਰੇ ਕੋਲੇ ਚੱਲ, ਉੱਥੇ ਮੇਰੇ ਕੋਲੇ ਰਹੀਂ ਛੇ ਮਹੀਨੇ ਸਾਲ, ਆਪਾਂ ਉੱਥੇ ਕੰਮ ਕਰੀ ਕੋਈ ਨਾ ਕੋਈ। ਕੋਈ ਕਹਿਣ ਹੀ ਨਹੀਂ ਆਇਆ। ਤਾਂ ਫਿਰ ਲਾਲੀ ਇਕੱਲਾ ਕੀ ਕਰੇ? ਲਾਲੀ ਨੇ ਫਿਰ ਜੋ ਹੋ ਸਕਦਾ ਸੀ ਉਹ ਵਿਚਾਰਾ ਕਰੀ ਗਿਆ। ਉਹ ਜੋ ਹੁੰਦਾ ਗਿਆ ਉਹ ਕਰਦਾ ਗਿਆ। Waheguru ਜੀ ਕਾ ਖਾਲਸਾ।